Hallelujah, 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 hallelujah. ਮੇਰੇ ਜ਼ਿੰਦਾ ਪ੍ਰਭੂ ਜੀ, ਅਸੀਂ ਅੱਜ ਤੇਰੇ ਸਿੰਘਾਸਨ ਦੇ ਕੋਲ ਸਵਾਲਾਂ ਦੇ ਜਵਾਬ ਲੈਣ ਨਹੀਂ, ਹਾਲੇਲੂਇਆ, ਪਰ ਆਰਾਮ ਲੈਣ ਆਏ ਹਾਂ। ਹਾਲੇਲੂਇਆ। ਹੇ ਮੇਰੇ ਖੁਦਾ ਬਾਪ, ਤੇਰਾ ਧੰਨਵਾਦ ਇਸ ਸਾਹ ਦੇ ਲਈ, ਹਾਲੇਲੂਇਆ, ਇਸ ਦਿਨ ਦੇ ਲਈ ਅਤੇ ਇਸ ਮੌਕੇ ਦੇ ਲਈ, ਹਾਲੇਲੂਇਆ, ਜਿੱਥੇ ਅਸੀਂ ਤੇਰੇ ਕਦਮਾਂ ਵਿੱਚ ਬੈਠ ਸਕੀਏ। ਹਾਲੇਲੂਇਆ। ਪ੍ਰਭੂ ਜੀ, ਤੇਰਾ ਵਚਨ ਜ਼ਬੂਰ 100, ਉਸ ਦਾ 5 ਦਾ ਵਚਨ, ਯਹੋਵਾ ਚੰਗਾ ਹੈ, ਉਸ ਦੀ ਦਇਆ ਸਦਾ ਦੀ ਹੈ। ਹਾਲੇਲੂਇਆ। ਮੇਰੇ ਜ਼ਿੰਦਾ ਪ੍ਰਭੂ ਜੀ, ਸੱਚਮੁੱਚ ਅੱਜ ਅਸੀਂ ਧੰਨਵਾਦ ਨਾਲ ਆਪਣੀ ਪ੍ਰਾਰਥਨਾ ਸ਼ੁਰੂ ਕਰਦੇ ਹਾਂ। ਹਾਲੇਲੂਇਆ। ਹੇ ਮੇਰੇ ਖੁਦਾ ਬਾਪ, ਅਸੀਂ ਮੰਨਦੇ ਹਾਂ ਕਿ ਤੂੰ ਇਸ ਘੜੀ ਵਿੱਚ ਸਾਡੇ ਬਿਲਕੁਲ ਨੇੜੇ ਹੈ। ਹਾਲੇਲੂਇਆ। ਪ੍ਰਭੂ ਜੀ, ਤੇਰਾ ਵਚਨ ਜ਼ਬੂਰਾਂ ਦੀ ਪੋਥੀ, ਉਸ ਦਾ 46 ਅਧਿਆਇ, ਉਸ ਦਾ 10 ਵਚਨ, ਚੁੱਪ ਰਹੋ ਅਤੇ ਜਾਣੋ ਕਿ ਮੈਂ ਪਰਮੇਸ਼ਰ ਹਾਂ। ਹਾਲੇਲੂਇਆ। ਮੇਰੇ ਜ਼ਿੰਦਾ ਪ੍ਰਭੂ ਜੀ, ਅਸੀਂ ਆਪਣੇ ਮਨ ਦੀ ਦੌੜ ਨੂੰ ਰੋਕਦੇ ਹਾਂ। ਹਾਲੇਲੂਇਆ। ਸੋਚਾਂ ਦੇ ਸ਼ੋਰ ਨੂੰ ਚੁੱਪ ਕਰਦੇ ਹਾਂ। ਹਾਲੇਲੂਇਆ। ਅਤੇ ਤੇਰੀ ਹਾਜ਼ਰੀ ਵਿੱਚ ਠਹਿਰਦੇ ਹਾਂ। ਹਾਲੇਲੂਇਆ। ਸੱਚਮੁੱਚ ਜਿੱਥੇ ਤੂੰ ਹੈ, ਉੱਥੇ ਮਨ ਨੂੰ ਸ਼ਾਂਤੀ ਮਿਲਦੀ ਹੈ। ਹਾਲੇਲੂਇਆ। ਹੇ ਮੇਰੇ ਖੁਦਾ ਬਾਪ, ਅਸੀਂ ਉਸ ਵਚਨ ਨੂੰ ਫੜਦੇ ਹਾਂ ਜੋ ਸਿੱਧਾ ਸਾਡੇ ਦਿਲ ਨਾਲ ਗੱਲ ਕਰਦਾ ਹੈ। ਹਾਲੇਲੂਇਆ। ਪ੍ਰਭੂ ਜੀ, ਤੇਰਾ ਵਚਨ ਯੂਹੰਨਾ 14 ਅਧਿਆਇ, ਉਸ ਦਾ 27 ਵਚਨ, ਮੈਂ ਤੁਹਾਨੂੰ ਆਪਣੀ ਸ਼ਾਂਤੀ ਦਿੰਦਾ ਹਾਂ, ਜਿਵੇਂ ਸੰਸਾਰ ਦਿੰਦਾ ਹੈ, ਮੈਂ ਨਹੀਂ ਦਿੰਦਾ। ਹਾਲੇਲੂਇਆ। ਮੇਰੇ ਜ਼ਿੰਦਾ ਪ੍ਰਭੂ ਜੀ, ਸੱਚਮੁੱਚ ਇਹ ਸ਼ਾਂਤੀ ਹਾਲਾਤ ਬਦਲਣ ਨਾਲ ਨਹੀਂ, ਪਰ ਤੇਰੇ ਨੇੜੇ ਆਉਣ ਨਾਲ ਮਿਲਦੀ ਹੈ। ਹਾਲੇਲੂਇਆ। ਅੱਜ ਅਸੀਂ ਘੋਸ਼ਣਾ ਕਰਦੇ ਹਾਂ, ਸਾਡਾ ਮਨ ਹੁਣ ਭਟਕਦਾ ਨਹੀਂ। ਹਾਲੇਲੂਇਆ। ਸਾਡਾ ਦਿਲ ਹੁਣ ਘਬਰਾਉਂਦਾ ਨਹੀਂ। ਹਾਲੇਲੂਇਆ। ਪ੍ਰਭੂ ਜੀ, ਤੇਰਾ ਵਚਨ ਫਿਲਿੱਪੀਆਂ 4 ਅਧਿਆਇ, ਉਸ ਦਾ 7 ਵਚਨ, ਪਰਮੇਸ਼ਰ ਦੀ ਸ਼ਾਂਤੀ ਤੁਹਾਡੇ ਦਿਲ ਅਤੇ ਮਨ ਦੀ ਰੱਖਿਆ ਕਰੇਗੀ। ਹਾਲੇਲੂਇਆ। ਹੇ ਮੇਰੇ ਖੁਦਾ ਬਾਪ, ਤੂੰ ਸਿਰਫ ਸ਼ਾਂਤੀ ਨਹੀਂ ਦਿੰਦਾ, ਤੂੰ ਸਾਡੀ ਰੱਖਿਆ ਕਰਦਾ ਹੈ। ਹਾਲੇਲੂਇਆ। ਸਾਡੀਆਂ ਸੋਚਾਂ ਤੋਂ ਵੀ। ਹਾਲੇਲੂਇਆ। ਮੇਰੇ ਜ਼ਿੰਦਾ ਪ੍ਰਭੂ ਜੀ, ਸੱਚਮੁੱਚ ਅਸੀਂ ਹਰ ਉਹ ਸੋਚ ਜੋ ਸਾਨੂੰ ਥਕਾਉਂਦੀ ਹੈ, ਤੇਰੇ ਕਦਮਾਂ ਵਿੱਚ ਰੱਖਦੇ ਹਾਂ। ਹਾਲੇਲੂਇਆ। ਅਸੀਂ ਪ੍ਰਾਰਥਨਾ ਕਰਦੇ ਹਾਂ, ਸਾਡੇ ਮਨ ਦੇ ਦਰਵਾਜ਼ੇ ਤੇ ਤੇਰੀ ਸ਼ਾਂਤੀ ਪਹਿਰਾ ਦੇਵੇ। ਹਾਲੇਲੂਇਆ।
ਮੇਰੇ ਜ਼ਿੰਦਾ ਪ੍ਰਭੂ ਜੀ, ਅਸੀਂ ਤੇਰੇ ਕਰੂਸ ਦੇ ਵੱਲ ਤੱਕਦੇ ਹਾਂ। ਹਾਲੇਲੂਇਆ। ਪ੍ਰਭੂ ਜੀ, ਤੇਰਾ ਵਚਨ ਕਲੂਸੀਆ 1 ਅਧਿਆਇ ਉਸ ਦਾ 20 ਵਚਨ, ਉਸ ਨੇ ਸਾਡੇ ਨਾਲ ਸ਼ਾਂਤੀ ਕਰਾਈ। ਹਾਲੇਲੂਇਆ। ਪ੍ਰਭੂ ਜੀ, ਹੇ ਮੇਰੇ ਖੁਦਾ ਬਾਪ, ਸੱਚਮੁੱਚ ਅੰਦਰ ਦੀ ਬੇਚੈਨੀ ਅਕਸਰ ਦੋਸ਼ ਭਾਵ ਤੋਂ ਆਉਂਦੀ ਹੈ। ਹਾਲੇਲੂਇਆ। ਅਸੀਂ ਆਪਣੇ ਗੁਨਾਹਾਂ ਨੂੰ ਮੰਨਦੇ ਹਾਂ। ਹਾਲੇਲੂਇਆ। ਹਰ ਗਲਤ ਸੋਚ, ਹਰ ਕਠੋਰ ਬੋਲ, ਹਰ ਅਣਮਾਫੀ, ਮੇਰੇ ਜ਼ਿੰਦਾ ਪ੍ਰਭੂ ਜੀ, ਸਾਨੂੰ ਮਾਫ ਕਰ। ਹਾਲੇਲੂਇਆ। ਤਾਂ ਜੋ ਮਨ ਹਲਕਾ ਹੋ ਜਾਵੇ। ਹਾਲੇਲੂਇਆ। ਪ੍ਰਭੂ ਜੀ, ਤੇਰਾ ਵਚਨ 1 ਪਤਰਸ ਉਸ ਦਾ 5 ਅਧਿਆਇ ਉਸ ਦਾ 7 ਵਚਨ, ਆਪਣੀ ਸਾਰੀ ਚਿੰਤਾ ਉਸ ਉੱਤੇ ਸੁੱਟ ਦਿਓ। ਹਾਲੇਲੂਇਆ। ਹੇ ਮੇਰੇ ਖੁਦਾ ਬਾਪ, ਅਸੀਂ ਅੱਜ ਹਰ ਚਿੰਤਾ, ਹਰ ਡਰ, ਹਰ ਅਣਜਾਣ ਭਵਿੱਖ ਤੇਰੇ ਹੱਥਾਂ ਵਿੱਚ ਸੌਂਪਦੇ ਹਾਂ। ਹਾਲੇਲੂਇਆ। ਮੇਰੇ ਜ਼ਿੰਦਾ ਪ੍ਰਭੂ ਜੀ, ਸੱਚਮੁੱਚ ਅਸੀਂ ਸਭ ਕੁਝ ਆਪਣੇ ਬਲ ਤੇ ਨਹੀਂ ਚਲਾਉਣਾ, ਅਸੀਂ ਤੇਰੇ ਤੇ ਭਰੋਸਾ ਕਰਦੇ ਹਾਂ। ਅਸੀਂ ਘੋਸ਼ਣਾ ਕਰਦੇ ਹਾਂ, ਸਾਡਾ ਭਾਰ ਹਲਕਾ ਹੋ ਰਿਹਾ ਹੈ। ਹਾਲੇਲੂਇਆ। ਸਾਡਾ ਮਨ ਸ਼ਾਂਤ ਹੋ ਰਿਹਾ ਹੈ। ਹਾਲੇਲੂਇਆ। ਪ੍ਰਭੂ ਜੀ, ਤੇਰਾ ਵਚਨ ਜ਼ਬੂਰਾਂ ਦੀ ਪੋਥੀ ਉਸ ਦਾ 37 ਅਧਿਆਇ ਉਸ ਦਾ 7 ਵਚਨ, ਯਹੋਵਾ ਵਿੱਚ ਆਰਾਮ ਕਰ। ਹਾਲੇਲੂਇਆ। ਖੁਦਾ ਬਾਪ, ਸਾਨੂੰ ਉਡੀਕ ਵਿੱਚ ਬੇਚੈਨ ਨਾ ਹੋਣ ਦੇ, ਸਾਨੂੰ ਵਿਸ਼ਵਾਸ ਵਿੱਚ ਠਹਿਰਾਓ। ਹਾਲੇਲੂਇਆ। ਮੇਰੇ ਜ਼ਿੰਦਾ ਪ੍ਰਭੂ ਜੀ, ਸੱਚਮੁੱਚ ਸਭ ਕੁਝ ਤੁਰੰਤ ਨਹੀਂ ਬਦਲਦਾ, ਪਰ ਅੰਦਰੋਂ ਅਸੀਂ ਅੱਜ ਹੀ ਬਦਲ ਸਕਦੇ ਹਾਂ। ਹਾਲੇਲੂਇਆ। ਅਸੀਂ ਕਹਿੰਦੇ ਹਾਂ, ਅਸੀਂ ਤੇਰੇ ਸਮੇਂ ਤੇ ਭਰੋਸਾ ਕਰਦੇ ਹਾਂ। ਹਾਲੇਲੂਇਆ। ਪ੍ਰਭੂ ਜੀ, ਤੇਰਾ ਵਚਨ ਯਸ਼ਾਯਾ 26 ਅਧਿਆਇ ਉਸ ਦਾ 3 ਵਚਨ, ਤੂੰ ਪੂਰੀ ਸ਼ਾਂਤੀ ਦੇਵੇਂਗਾ ਉਸ ਨੂੰ ਜੋ ਤੇਰੇ ਤੇ ਭਰੋਸਾ ਕਰਦਾ ਹੈ। ਹਾਲੇਲੂਇਆ। ਹੇ ਮੇਰੇ ਖੁਦਾ ਬਾਪ, ਸਾਡੀ ਰਾਤ ਨੂੰ ਸ਼ਾਂਤ ਕਰ, ਸਾਡੀ ਨੀਂਦ ਨੂੰ ਅਸ਼ੀਸ਼ ਦੇ। ਮੇਰੇ ਜ਼ਿੰਦਾ ਪ੍ਰਭੂ ਜੀ, ਸੱਚਮੁੱਚ ਕੋਈ ਡਰਾਉਣੀ ਸੋਚ, ਕੋਈ ਭਾਰੀ ਯਾਦ ਸਾਡੇ ਮਨ ਤੇ ਹੱਕ ਨਹੀਂ ਰੱਖੇਗੀ। ਹਾਲੇਲੂਇਆ। ਹੇ ਮੇਰੇ ਖੁਦਾ ਬਾਪ, ਅਸੀਂ ਧੰਨਵਾਦ ਕਰਦੇ ਹਾਂ ਇਸ ਸੱਚੀ ਸ਼ਾਂਤੀ ਦੇ ਲਈ ਜੋ ਅਸੀਂ ਹੁਣ ਮਹਿਸੂਸ ਕਰ ਰਹੇ ਹਾਂ। ਹਾਲੇਲੂਇਆ। ਮੇਰੇ ਜ਼ਿੰਦਾ ਪ੍ਰਭੂ ਜੀ, ਅਸੀਂ ਵਿਸ਼ਵਾਸ ਦੇ ਨਾਲ ਕਹਿੰਦੇ ਹਾਂ ਕਿ ਸਾਡਾ ਮਨ ਤੇਰੇ ਵਿੱਚ ਸ਼ਾਂਤ ਹੈ। ਹਾਲੇਲੂਇਆ। ਸੱਚਮੁੱਚ ਹਾਲਾਤ ਜੋ ਵੀ ਹੋਣ, ਅੰਦਰੋਂ ਅਸੀਂ ਮਜ਼ਬੂਤ ਅਤੇ ਸ਼ਾਂਤ ਹਾਂ। ਹਾਲੇਲੂਇਆ। ਪ੍ਰਭੂ ਯੀਸ਼ੂ ਮਸੀਹ ਦੇ ਸ਼ਕਤੀਸ਼ਾਲੀ ਨਾਮ ਦੇ ਵਿੱਚ ਪ੍ਰਾਰਥਨਾ ਬੇਨਤੀ ਮੰਗਦੇ ਹਾਂ। ਆਮੀਨ।